ਦੇਖੋ, 30 ਤਰੀਕ ਨੂੰ ਦੇਵੀਗੜ੍ਹ ਵਿਖੇ ਇੱਕ ਜਿਹੜਾ ਵਿਸ਼ਾਲ ਧਰਨਾ, ਰੋਸ ਪ੍ਰਦਰਸ਼ਨ ਤੇ ਹੋ ਸਕਦਾ ਅਸੀਂ ਜਾਮ ਲਾਈਏ, ਕਿਉਂਕਿ ਮੈਂ ਕਹਿ ਸਕਦਾ ਵੀ ਪਿਛਲੇ ਸਮੇਂ ਦੇ ਦੌਰਾਨ ਲਗਭਗ 1.5 ਸਾਲ ਤੋਂ ਪੈਸਾ ਆ ਗਿਆ, ਪੈਸਾ ਆ ਗਿਆ, ਪੈਸਾ ਪਤਾ ਨਹੀਂ ਕਿਹੜੇ ਨਾਕੇ ਤੇ ਰੁਕ ਗਿਆ ਕਿ 1.5 ਸਾਲ ਤੋਂ ਇੱਕੋ ਬਿਆਨ ਸੁਣਦੇ ਆ ਰਹੇ ਹਾਂ ਵੀ ਅਗਲੇ ਮਹੀਨੇ ਕੁਝ ਦਿਨਾਂ 'ਚ ਸੜਕਾਂ ਬਣਨ ਵਾਲੀਆਂ। ਅੱਕ ਅੱਕ ਕੇ, ਅੱਕ ਅੱਕ ਕੇ ਹੁਣ ਲੋਕਾਂ ਨੇ ਸੜਕਾਂ ਤੇ ਉਤਰਨ ਦਾ ਫੈਸਲਾ ਕੀਤਾ। ਤੇ ਮੈਂ ਇਹ ਵੀ ਕਹਿ ਸਕਦਾ ਵੀ ਗੁੱਸਾ ਨਹੀਂ ਕਰਨਾ ਚਾਹੀਦਾ ਸਰਕਾਰ ਵਾਲਿਆਂ ਨੂੰ ਇਸ ਗੱਲ ਦਾ। ਸਰਕਾਰਾਂ ਦੇ ਵਿੱਚ ਜਵਾਬ ਦਿੱਤੇ ਜਾਂਦੇ ਨੇ, ਸਵਾਲ ਨਹੀਂ ਪੁੱਛੇ ਜਾਂਦੇ ਹੁੰਦੇ। ਮੈਂ ਕਹਿ ਸਕਦਾ ਵੀ ਜਿਨ੍ਹਾਂ ਸੜਕਾਂ ਨੇ ਮੁਰਾਦ ਮਾਜਰੇ ਦੇ ਮਾਸੂਮ ਨੌਜਵਾਨਾਂ ਦੀ ਜਾਨ ਲੈ ਲਈ ਹੋਵੇ, ਮਾਵਾਂ ਦੇ ਪੁੱਤ ਲੈ ਲਏ ਹੋਣ, ਜਿਨ੍ਹਾਂ ਸੜਕਾਂ ਦੇ ਪਏ ਹੋਏ ਖੱਡਿਆਂ ਦੇ ਕਾਰਨ ਰੋਡ ਜਗੀਰ ਦੇ ਇੱਕ ਵਿਅਕਤੀ ਦੀ ਡੈਥ ਹੋ ਗਈ ਹੋਵੇ, ਕਿੰਨੇ ਲੋਕਾਂ ਦੀਆਂ ਬਾਹਾਂ ਟੁੱਟੀਆਂ ਹੋਣ, ਕਿੰਨੇ ਐਕਸੀਡੈਂਟ ਇੱਥੇ ਹੋਏ ਹੋਣ ਇਹਨਾਂ ਟੁੱਟੀਆਂ ਹੋਈਆਂ ਸੜਕਾਂ ਕਰਕੇ, ਜੇ ਉਹਨਾਂ ਦੀ ਗੱਲ ਲੋਕ ਕਰਨ ਲੱਗੇ ਨੇ ਤਾਂ ਤੁਸੀਂ ਉਸ ਗੱਲ ਦਾ ਗੁੱਸਾ ਨਾ ਕਰੋ, ਮਾਫੀ ਮੰਗੋ ਵੀ ਹਾਂ, ਸਾਡੇ ਤੋਂ ਇਹ ਕਮੀ ਰਹਿ ਗਈ, ਅਸੀਂ ਦੂਰ ਕਰਾਂਗੇ। ਇਹ ਚੰਗੀ ਸਲੀਕੇ ਵਾਲੀ ਰਾਜਨੀਤੀ ਹੁੰਦੀ ਹੈ। ਦੂਜੀ ਗੱਲ, ਮੈਂ ਸਮਝਦਾ ਵੀ ਬਾਕੀ ਕੰਮ ਜਿਹੜੇ ਪੁੱਛੇ ਗਏ ਇੱਥੋਂ ਦੇ ਮੌਜੂਦਾ ਵਿਧਾਇਕ ਸਾਹਿਬ ਦੇ ਬਿਹਾਫ ਦੇ ਉੱਤੇ ਵੀ ਕਿਹੜੇ ਕਿਹੜੇ ਕੰਮ, ਮੈਂ ਬਾਕੀ ਹਜੇ ਮੁੱਦਿਆਂ ਤੋਂ ਨਹੀਂ ਭਟਕਣਾ ਚਾਹੁੰਦਾ, ਪਰ ਮੈਨੂੰ ਇਸ ਚੀਜ਼ ਦਾ ਸਨੌਰ ਵਾਲਿਆਂ ਨੂੰ ਮਾਣ ਆ ਵੀ ਸਨੌਰ ਦੇ ਮੌਜੂਦਾ ਵਿਧਾਇਕ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਤੇ ਮੈਨੂੰ ਇਸ ਚੀਜ਼ ਦਾ ਮਾਣ ਆ ਵੀ ਬਤੌਰ ਬਲਾਕ ਸੰਮਤੀ ਦੇ ਚੇਅਰਮੈਨ ਦਫ਼ਤਰ ਉਹਨਾਂ ਨੂੰ ਉੱਥੇ ਜਾਣਾ ਪੈਂਦਾ ਸੀ, ਭੁੰਨਰੇੜੀ ਦਾ ਦਫ਼ਤਰ ਸੀ, ਉਹ ਦਫ਼ਤਰ ਜਾਣਾ ਪੈਂਦਾ ਸੀ ਉਹਨਾਂ ਨੂੰ ਪਟਿਆਲੇ। ਇਹ 45 ਸਾਲ ਤੋਂ ਲੋਕ ਮੰਗਦੇ ਸੀ ਕਿ ਵੀ ਸਾਡਾ ਦਫ਼ਤਰ ਹੈ ਯਾਰ ਭੁੰਨਰੇੜੀ ਦਾ, ਭੁੰਨਰੇੜੀ ਲਿਆਓ ਸਾਡੇ ਇਲਾਕੇ ਦੇ ਵਿੱਚ, ਤਾਂ ਉਹ ਦਫ਼ਤਰ ਨਹੀਂ ਸੀ ਆ ਸਕਿਆ। ਚੇਅਰਮੈਨ ਆਪਦੀ ਕੁਰਸੀ ਚੱਕ ਕੇ ਨਹੀਂ ਲਿਆ ਸਕਿਆ ਭੁੰਨਰੇੜੀ। 4 ਮਹੀਨਿਆਂ ਦੇ ਵਿੱਚ ਅੱਜ ਦੇ ਐਮਐਲਏ ਸਾਹਿਬ ਨੂੰ ਜਿੱਥੇ ਉਸ ਚੇਅਰਮੈਨ ਹੋਣ ਦਾ ਮਾਣ ਆ, ਸਾਨੂੰ ਇਸ ਚੀਜ਼ ਦਾ, ਮੈਂ ਸਮਝਦਾ ਇਸ ਨਿਮਾਣੇ ਜਿਹੇ ਨੂੰ ਮਾਣ ਆ ਵੀ 4 ਮਹੀਨਿਆਂ ਦੇ ਵਿੱਚ ਮੈਂ ਵੀਡੀਓ ਸਮੇਤ ਉਹ ਦਫ਼ਤਰ ਚੱਕ ਕੇ ਹੀ ਭੁੰਨਰੇੜੀ ਨਹੀਂ ਲੈ ਕੇ ਆਇਆ, ਬਲਕਿ ਜਿਹੜੀ ਉਦੋਂ ਫਿਰ ਸਰਕਾਰ ਬਦਲ ਗਈ, ਉਹਦੀ ਜਿਹੜੀ ਇਮਾਰਤ ਆ, ਉਹ ਇਮਾਰਤ ਵੀ ਪੰਜਾਬ ਸਰਕਾਰ ਦੇ ਉਸ ਸਮੇਂ ਦੀ ਕਾਂਗਰਸ ਸਰਕਾਰ ਤੋਂ ਦਵਾਨੀ ਲਏ ਬਿਨਾਂ ਆਪਣੇ ਢੰਗ ਦੇ ਨਾਲ ਉਹ ਇਮਾਰਤ ਤਿਆਰ ਕਰਾਈ, ਜਿੱਥੇ ਅੱਜ ਵੀਡੀਓ ਬੈਠਦਾ। ਉਹ 'ਚ ਪ੍ਰਧਾਨ ਮੰਤਰੀ ਸਸ਼ਕਤੀਕਰਨ ਯੋਜਨਾ ਤੇ ਮਨਰੇਗਾ ਨੂੰ ਮਿਕਸ ਕਰਕੇ ਅਸੀਂ ਉਹ ਬਿਲਡਿੰਗ ਤਿਆਰ ਕਰਵਾਈ ਸੀ। ਸੋ ਕਿੰਨੇ ਹੀ ਕੰਮ ਨੇ, ਉਹ ਇਹ ਕੰਮਾਂ ਦਾ ਲੇਖਾ ਜੋਖਾ ਹਜੇ ਬਹੁਤ ਸਮਾਂ ਪਿਆ, ਇਹ ਤਾਂ ਚੋਣਾਂ ਦੀਆਂ ਗੱਲਾਂ ਹੋਣਗੀਆਂ, ਹਜੇ ਚੋਣਾਂ ਬਹੁਤ ਦੂਰ ਨੇ। ਬਾਕੀ ਨਿੱਜੀ ਵਾਦ ਵਿਵਾਦਾਂ 'ਚ ਮੈਂ ਘਿਰਨਾ ਨਹੀਂ ਚਾਹੁੰਦਾ, ਕਿਉਂਕਿ ਇਹ ਮੁੱਦੇ ਤੋਂ ਗੱਲਾਂ ਭਟਕ ਜਾਣਗੀਆਂ। ਪਰ ਮੈਂ ਇੰਨਾ ਜ਼ਰੂਰ ਕਹਿਣਾ ਵੀ 30 ਤਰੀਕ ਦਾ ਅਸੀਂ ਧਰਨਾ ਰੱਖਿਆ, ਲਿਸਟ ਜਾਰੀ ਕੀਤੀ ਆ, ਕਹਿੰਦੇ ਆ ਗਏ ਜੀ, ਟੈਂਡਰ ਹੋ ਜਾਣੇ ਆ, ਬਹੁਤ ਦੇਰ ਹੋ ਗਈ ਸੁਣਦੇ ਸੁਣਾਉਂਦਿਆਂ ਨੂੰ। ਹੁਣ ਮੈਨੂੰ ਇਸ ਚੀਜ਼ ਦਾ ਥੋੜ੍ਹਾ ਜਿਹਾ ਤਾਂ ਡਾਊਟ ਆ ਵੀ ਬਾਕੀ ਗੱਲਾਂ ਤਾਂ ਬਾਅਦ ਦੀਆਂ ਬਾਅਦ ਦੀਆਂ, ਸਾਡੀ ਡਾਊਟ ਦੀ ਇੱਕ ਵਜ੍ਹਾ ਹੈ, ਉਹ ਵਜ੍ਹਾ ਇਹ ਆ ਵੀ ਇੱਕ ਤਾਂ ਕਰੋਨਾ ਵਾਇਰਸ ਸੀ ਜਿਹੜਾ ਬੰਦਿਆਂ ਤੇ ਆਇਆ ਸੀ, ਇੱਕ ਚਾਈਨਾ ਵਾਇਰਸ ਸੀ ਜਿਹੜਾ ਕਹਿੰਦੇ ਹੁਣ ਵੀ ਆਇਆ ਹੋਇਆ, ਫਸਲਾਂ ਤੇ ਆ ਗਿਆ ਸੀ ਝੋਨੇ ਦੀ, ਛੋਟੇ ਛੋਟੇ ਬੂਟੇ ਰਹਿ ਗਏ ਸੀਗੇ। ਮੈਂ ਐਮਐਲਏ ਨਹੀਂ ਸੀ, ਪਰ ਬਾਹਰ ਬੈਠਿਆਂ ਵੀ ਮੈਂ ਡਾਕਟਰ ਸੁੱਖੀ ਐਮਐਲਏ ਬੰਗਾ ਦੇ ਜ਼ਰੀਏ ਇੱਕ ਸਵਾਲ ਲਵਾਤਿਆ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਚਾਈਨਾ ਵਾਇਰਸ ਨਾਲ ਕਿੰਨਾ ਨੁਕਸਾਨ ਹੋਇਆ ਫਸਲਾਂ ਦਾ, ਤੇ ਪਟਿਆਲੇ ਵਿੱਚੋਂ ਸਨੌਰ ਵਿੱਚ ਕਿੰਨਾ ਨੁਕਸਾਨ ਹੋਇਆ ਤੇ ਕਿਹੜੇ ਕਿਹੜੇ ਪਿੰਡਾਂ ਵਿੱਚ ਹੋਇਆ। ਤੁਸੀਂ ਹੈਰਾਨ ਹੋਵੋਗੇ, ਪੰਜਾਬ ਸਰਕਾਰ ਦਾ ਜਵਾਬ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦਾ ਜਵਾਬ ਸੀ ਵੀ ਜੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਕੋਈ ਇੱਕ ਖੇਤ ਵੀ ਚਾਈਨਾ ਵਾਇਰਸ ਨਾਲ ਖਰਾਬ ਨਹੀਂ ਹੋਇਆ। ਤੇ ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਜਿਹੜਾ ਅਸਲੀ ਤੱਥ ਸੀ ਵੀ ਚਾਈਨਾ ਵਾਇਰਸ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਜੇ ਕਿਤੇ ਹੋਇਆ ਤਾਂ ਦੇਵੀਗੜ੍ਹ ਇਲਾਕੇ ਦਾ ਹੋਇਆ ਸੀ, ਤੇ ਦੇਵੀਗੜ੍ਹ ਵਿੱਚੋਂ ਜੇ ਸਭ ਤੋਂ ਵੱਧ ਨੁਕਸਾਨ ਕਿਸੇ ਪਿੰਡ ਦਾ ਹੋਇਆ ਸੀ ਤਾਂ ਉਹ ਪਠਾਨ ਮਾਜਰੇ ਪਿੰਡ ਦਾ ਹੋਇਆ ਸੀ। ਤੇ ਜਿਸ ਪਿੰਡ ਦਾ ਵਿਧਾਇਕ ਹੋਵੇ, ਉਸ ਪਿੰਡ ਦੇ ਵਿਧਾਇਕ, ਉਹਦੀ ਸਰਕਾਰ ਕਹਿ ਰਹੀ ਹੋਵੇ ਵੀ ਚਾਈਨਾ ਵਾਇਰਸ ਨਾਲ ਸਨੌਰ ਦਾ ਕੀ ਪਟਿਆਲੇ 'ਚ ਹੀ ਨੁਕਸਾਨ ਨਹੀਂ ਹੋਇਆ, ਫਿਰ ਕਿੱਥੇ ਸੀ? ਉਹ ਆਪਦੇ ਪਿੰਡ ਦੀ ਗੱਲ ਵੀ ਨਹੀਂ ਆਪਾਂ ਦੱਸ ਸਕੇ ਵੀ ਐਡਾ ਚਾਈਨਾ ਵਾਇਰਸ ਨਾਲ ਨੁਕਸਾਨ ਹੋਇਆ। ਮੁੱਦੇ ਚੱਕੇ ਆ, ਮੁੱਦੇ ਚੱਕੇ ਆ। ਤੁਹਾਡੇ ਗੁਆਂਢ ਵਿੱਚ ਚਾਈਨਾ ਵਾਇਰਸ ਨਾਲ ਬੂਟੇ ਮਰ ਗਏ ਹੋਣ ਤੇ ਤੁਸੀਂ ਉਹ ਲੋਕਾਂ ਨੂੰ ਦੱਸ ਨਾ ਸਕੇ ਹੋਣ। ਹੁਣ ਜੇ ਲੋਕ ਕੋਈ ਗੱਲ ਕਰਦੇ ਨੇ ਟੁੱਟੀਆਂ ਹੋਈਆਂ ਸੜਕਾਂ ਦੀ, ਇਹ ਗੁਨਾਹ ਹੋ ਗਿਆ ਯਾਰ, ਇਹਨੂੰ ਗੁਨਾਹ ਬਣਾ ਲਿਆ ਤੁਸੀਂ ਨੇ। ਮੈਂ ਕਿਹੜੀਆਂ ਕਿਹੜੀਆਂ ਸੜਕਾਂ ਬਣਾਈਆਂ, ਕਿਹੜੇ ਕਿਹੜੇ ਦਫ਼ਤਰ ਲੈ ਕੇ ਆਇਆ, ਇਹ ਹਜੇ ਇਹ ਚੋਣਾਂ ਦੇ ਮਸਲੇ ਹੁੰਦੇ ਨੇ, ਚੋਣਾਂ ਦੇ ਵਿੱਚ ਦੱਸਾਂਗੇ। ਬਾਕੀ ਵਿਚਰੇ, ਪਤਾ ਲੱਗਿਆ ਵੀ ਇਲਾਕੇ ਦੇ ਵਿੱਚ ਵਿਚਰੇ ਬਹੁਤ ਨੇ ਲੋਕ, ਕੱਲੇ ਕੱਲੇ ਦੀ ਹਾਜ਼ਰੀ, ਕਿਹੜਾ ਕਿਹੜਾ ਕਿੰਨਾ ਕਿੰਨਾ ਵਿਚਰਿਆ। ਪਰ ਮੈਨੂੰ ਇਹ ਲੱਗਦਾ ਵੀ ਜੇ ਬੰਦਾ ਵਿਚਰਦਾ ਹੋਵੇ ਨਾ ਯਾਰ, ਤੇ ਟੁੱਟੀਆਂ ਹੋਈਆਂ ਸੜਕਾਂ ਦੀ ਹਾਲਤ ਉਹਨੂੰ ਦਿਖਦੀ ਰਹੂਗੀ। ਤੇ ਜੇ ਵਿਚਰ ਕੇ ਦਿਖਦੇ ਹੋਣ ਦੇ ਬਾਵਜੂਦ ਅੱਖਾਂ, ਉਹਨੂੰ ਦਿਖਦਾ ਰਹੂਗਾ ਵੀ ਚਾਈਨਾ ਵਾਇਰਸ ਆਇਆ ਜਾਂ ਨਹੀਂ ਆਇਆ। ਇਹਦਾ ਮਤਲਬ ਕਿਤੇ ਨਾ ਕਿਤੇ ਘਾਟ ਆ। ਜੇ ਵਿਚਰਦੇ ਹੋ ਤਾਂ ਥੋੜ੍ਹਾ ਜਿਹਾ ਹੋਰ ਵਿਚਰਨਾ ਚਾਹੀਦਾ। ਇਹ ਆਸ ਆ ਤੇ ਆਪਣੀ ਡਿਊਟੀ ਵੀ ਆ। ਬਾਕੀ ਸ਼ੁਭ ਕਾਮਨਾਵਾਂ, ਚੰਗੇ ਕੰਮ ਕਰੋ, ਚੰਗੀ ਸੋਚ ਰੱਖੋ, ਚੰਗੀ ਬੋਲੀ ਬੋਲੋ, ਚੰਗਾ ਵਿਵਹਾਰ ਹੋਵੇ। ਇਹ ਚੰਗੀ ਰਾਜਨੀਤੀ ਵਾਸਤੇ ਸ਼ੁਭ ਹੋਊਗਾ। ਐਸੀ ਕਾਮਨਾ ਕਰਦਾ ਕਿ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਚੰਗੇ ਸਹਿਚਾਰ ਵਾਲਾ ਮਾਹੌਲ, ਮੁੱਦਿਆਂ ਤੇ ਤੱਥਾਂ ਦਾ ਮਾਹੌਲ ਆ ਜਿਹੜਾ ਉਹ ਬਣੇ।